ਹਾਂਜੀ, ਆ ਦੇਖ ਸਕਦੇ ਆ ਕਾਕੜੇ ਕਾਕੜੇ ਗੜੇ ਆ ਗਏ ਆ। ਹੂੰ ਤੇ ਪੱਕੀ ਫਸਲ ਹੈ, ਬਹੁਤ ਮਾੜੀ ਗੱਲ ਹੈ, ਬਹੁਤ ਮਾੜਾ ਹੋ ਰਿਹਾ। ਜੇ ਇਦਾਂ ਹੀ ਦੇਖ ਸਕਦੇ ਆ ਅਸੀਂ ਅੱਜ ਹੀ ਆ ਦੇਖ ਹੀ ਸਕਦੇ ਤੁਸੀਂ, ਬਹੁਤ ਜ਼ਿਆਦਾ ਗੜੇਮਾਰੀ ਹੋ ਰਹੀ ਆ ਨਾ। ਇਹਨੂੰ ਕਹਿੰਦੇ ਆ ਕੁਦਰਤ ਦੀ ਮਾਰ। ਕੁਦਰਤ ਜਦੋਂ ਧੱਕਾ ਕਰਦੀ ਆ ਨਾ ਤੇ ਆਪਾਂ ਤੋਂ ਉਹ ਸਹਿਆ ਨਹੀਂ ਜਾਂਦਾ ਨਾ, ਤੇ ਬਹੁਤ ਮੰਦਭਾਗੀ ਇਹ ਗੱਲ ਹੈ, ਕਿਉਂਕਿ ਦੇਖ ਸਕਦੇ ਆ ਕਾਕੜੇ ਕਾਫੀ ਆ, ਕਾਫੀ ਜ਼ਿਆਦਾ ਕਾਕੜੇ ਆ ਗਏ ਆ। ਠੀਕ ਹੈ, ਗੜੇ ਗੜੇ ਪੈ ਰਹੇ ਆ, ਫਸਲ ਪੱਕੀ ਆ, ਨੁਕਸਾਨ ਦਾ ਥਾਂ ਬਣ ਬਣ ਚੁੱਕਾ ਜੀ, ਝਖੇੜਾ ਬਹੁਤ ਜ਼ਿਆਦੇ ਆ। ਠੀਕ ਹੈ ਜੀ, ਤੇ ਅਸੀਂ ਖੜੇ ਆ ਇਸ ਟਾਈਮ ਪਿੰਡ ਕੋਟ ਸੁਖੀਆ, ਕੋਟ ਸੁਖੀਆ। ਠੀਕ ਹੈ ਜੀ, ਮੀਂਹ ਕਾਫੀ ਹੈ ਜੀ, ਵਿੱਚ ਗੜੇ ਆ, ਗੜੇ ਦੇਖ ਹੀ ਸਕਦੇ ਤੁਸੀਂ ਨਾ, ਵਿੱਚ ਗੜੇ ਆ, ਗੜੇ ਬਹੁਤ ਜ਼ਿਆਦਾ। ਠੀਕ ਹੈ ਜੀ, ਪੱਕੀ ਫਸਲ ਤੇ ਮਾਰ ਪੈਣੀ ਬਹੁਤ ਮਾੜੀ ਗੱਲ ਦਾ ਸੰਕੇਤ ਹੈ ਇਹ। ਤੇ ਬਾਕੀ ਤੁਸੀਂ ਦੇਖ ਸਕਦੇ ਆ ਨਾ, ਤੇ ਅਸੀਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਾਂਗੇ ਕਿਉਂਕਿ
ਬੈਠ ਮਾਰ ਗਏ ਆਈ ਤੇ ਵੀ ਆਈ ਤੇ ਕੋਲ ਨਾ ਚੱਲ ਮੈਂ।
ਹਾਂਜੀ, ਅੱਜ ਕਣਕਾਂ ਪੱਕੀਆਂ, ਮਸ਼ੀਨਾਂ ਲੱਗੀਆਂ ਸੀ, ਪਰ ਦੇਖ ਸਕਦੇ ਆ ਇਹ ਬਹੁਤ ਮਾੜਾ ਹੋਇਆ ਸਾਰਿਆਂ ਉੱਤੇ ਹੀ। ਤੇ ਕਾਫੀ ਮੋਟੇ ਗੜੇ ਪੈ ਰਹੇ ਆ, ਮੋਟੇ ਮੋਟੇ। ਬਾਕੀ ਤੁਸੀਂ ਦੇਖ ਸਕਦੇ ਹੋ। ਹੁਣ ਦੋ ਮਿੰਟ ਤੂੰ ਆਪ ਹੀ ਖਿੱਚ ਖੁੱਚ ਲਾ।
ਆ ਦੇਖ ਸਕਦੇ ਆ ਵੀ ਕਿੱਡੇ ਕਿੱਡੇ ਮੁੱਢ ਹਿਲਾ ਕੇ ਰੱਖਤੇ, ਚਖੇੜਾ ਕਾਫੀ ਤਕੜਾ ਸੀ। ਠੀਕ ਹੈ ਜੀ। ਬਾਕੀ ਤੁਸੀਂ ਅੰਦਾਜ਼ਾ ਲਾਓ ਵੀ ਕਿੱਡੇ ਕਿੱਡੇ ਮੁੱਢ ਤੋੜਤੇ ਇਸ ਚਖੇੜੇ ਨੇ। ਤੇ ਚਖੇੜੇ ਦੇ ਵਿੱਚ ਗੜੇ ਵੀ ਕਾਫੀ ਸੀ। ਇਹ ਗੜੇ ਫਸਲਾਂ ਤੇ ਬਹੁਤ ਜ਼ਿਆਦਾ ਮਾੜੇ ਆ। ਤੇ ਚਲੋ ਕੁਦਰਤ ਦੇ ਨਾਲ ਅਸੀਂ ਲੜ ਤਾਂ ਨਹੀਂ ਸਕਦੇ, ਹਨਾ। ਤੇ ਬਾਕੀ ਤੁਸੀਂ ਦੇਖੋ ਵੀ ਕੁਦਰਤ ਜਦੋਂ ਕਹਿਰਬਾਨ ਹੋ ਜਾਂਦੀ ਹੈ, ਕਹਿਰ ਕੁਦਰਤ ਦਾ ਕਹਿਰ, ਹਨਾ, ਇਹ ਇਸੇ ਨੂੰ ਕਹਿੰਦੇ ਕੁਦਰਤ ਦਾ ਕਹਿਰ, ਇਹਨੂੰ ਕਹਿੰਦੇ ਆ ਕੁਦਰਤ ਦੀ ਮਾਰ। ਚਲੋ ਪਰਮਾਤਮਾ ਅੱਗੇ ਕਿਸੇ ਦੀ ਨਹੀਂ ਚੱਲਦੀ, ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਕਿ ਪਰਮਾਤਮਾ ਫਸਲ ਪੱਕੀ ਹੋਈ ਹੈ ਤੇ ਮਿਹਰ ਕਰੀ, ਵਾਹਿਗੁਰੂ ਮਿਹਰ ਕਰੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ।